ਕਾਲੀਕਾ ਇਦਾਂ ਸ਼ਰਿਆਮ ਤੁਸੀਂ ਬੰਦੂਕਾ ਕੱਢੋਂਗੇ ਇਹ ਅੰਮ੍ਰਿਤਪੰਜਾਬ ਇਹ ਅੰਮ੍ਰਿਤਸਰ ਸ਼ਿਫਤੀ ਦਾ ਘਰ ਲਾਰੋਸ ਰੋਡ ਦੇ ਵਿੱਚ ਇਹ ਹਾਲ ਆ ਤਾਂ ਬਾਕੀ ਜਗ੍ਹਾ ਦੇ ਵਿੱਚ ਕੀ ਹੋਏਗਾ ਇਹ ਕਹਿੰਦੇ ਅਸੀਂ ਸਾਡਾ ਸ਼ਹਿਰ ਬੜਾ ਵਧੀਆ ਵਾ ਇਹ ਐਰਪੋਰਟ ਚੱਲੀਆਂ ਉਹ ਵੇਖੋ ਉਹ ਵੇਖੋ ਘਮਾਉਣਾ ਟੋ ਵਾਲੇ ਬੰਦੇ ਘੁੰਮਣਦੇ ਆ ਇਹ ਕੀ ਕਰਨ ਦੇ ਇੱਥੇ ਇਹ ਪ੍ਰਸ਼ਾਸਨ ਭਗਵਾਨ ਜੀ ਨੂੰ ਡੁੱਪ ਮਰਨਾ ਚਾਹੀਦਾ ਅੱਧਪਰ ਦਾ ਟਾਈਮ ਆ ਦੱਸੋ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕੀ ਪੋਜੀਸ਼ਨ ਆ ਤੁਹਾਡੀ ਕਿਸੇ ਦਾ ਆਪਣਾ ਨਾਮ ਸ਼ੋਭੀਤ ਹੈ ਮੇਰਾ ਨਾਮ ਕੀ ਗੱਲ ਹੋਈ ਇੱਥੇ ਵੱਡੇ ਭਾਜੀ ਇੱਧਰੋਂ ਮੈਂ ਆਉਂਨੇ ਸੀ ਵਾਪਸੀ ਮਤਲਬ ਕਿ ਸਮਾਨ ਵਾਪਸ ਦੇਣ ਜਾਣਾ ਸੀ ਤੇ ਮੈਂ ਆਉਂਨੇ ਤਾਂ ਇੱਧਰੋਂ ਕਾਨੇ ਤੋਂ ਨਿਕਲੀ ਸੀ ਇੱਕ ਲੇਡੀ ਸੇ ਬੱਚੇ ਦੇ ਨਾਲ ਹੀ ਸਮੇਂ ਉਹ ਕਿਤੇ ਨਾ ਇਹਨਾਂ ਨੂੰ ਇੱਕ ਇਹ ਕਹਿੰਦੇ ਬੱਚੇ ਨੂੰ ਫੜ ਕੇ ਅੰਦਰ ਨੂੰ ਵੜਨ ਦੇ ਸਪਰਸ ਪਿੱਛੇ ਨੂੰ ਸੀ ਉਹਨੇ ਇਹ ਕੀ ਕੀਤਾ ਮੁੰਡਾ ਆਇਆ ਦੋ ਬਾਈਕ ਤੇ ਸੀ ਠੀਕ ਹੈ ਬਾਈਕ ਉਹ ਆਏ ਉਸੇ ਦਾ ਬਾਈ ਜਿਹੜਾ ਝਟਕਾ ਮਾਰਿਆ ਨਾਲ ਨੂੰ ਲੇਡੀਜ਼ ਨੂੰ ਸੌੜ ਦਿੱਤਾ ਥੱਲੇ ਲੇਡੀਜ਼ ਥੱਲੇ ਡੇਗੀ ਪਰ ਸਾਥੇ ਫੜਿਆ ਤੇ ਮੈਂ ਦੇਖਿਆ ਕਿ ਫੋਨ ਦੇ ਪੇ ਸੀ ਤੇ ਮੈਂ ਨਾਲ ਹੀ ਗੱਡੀ ਲਾ ਲਈ ਗੱਡੀ ਲਈ ਤੇ ਮੈਂ ਅੱਗੇ ਸੌੜਦੀ ਗੱਡੀ ਮੈਂ ਕਿਹਾ ਚਲ ਫੜ ਲੈਨੇ ਆ ਸਾਰੇ ਜਿਹਨੇ ਵਾਦਾ ਹੋ ਜਾਏਗਾ ਜਿਸ ਨਾਲ ਕੋ ਕੋ ਵੈਪਨ ਸੀ ਇੱਕ ਅੱਛਾ ਇੱਕ ਪਿਸਟਲ ਸੀ ਦੋ ਮੁੰਡਾ ਕਿਉਂ ਸੀ ਕਿ ਦੋ ਮੁੰਡੇ ਸੀ ਅੱਛਾ ਕਹਿੰਦੇ ਸੀ ਆ ਮੋਟਰਸਾਈਕਲ ਤੇ ਸੀ ਮੋਟਰਸਾਈਕਲ ਤੇ ਸੀ ਨੰਬਰ ਨੋਟ ਕੀਤਾ ਨੰਬਰ ਨਹੀਂ ਨੋਟ ਕੀਤਾ ਨੰਬਰ ਹੀ ਪੇਟਾ ਨਹੀਂ ਸੀ ਰੈੱਡ ਕਲਰ ਦਾ ਰੈੱਡ ਕਲਰ ਇਹ ਕਿੰਨੇ ਵਜੇ ਦਾ ਬਾਅਦ ਆਇਆ ਇਹ ਹੋ ਗਏ 10 15 20 ਮਿੰਟ ਹੋਏ ਇਹ ਹੁਣੇ ਅੱਛਾ ਠੀਕ ਹੈ ਓਕੇ ਭਾਈ ਦੋ ਦੂਜੇ ਤੀਜੇ ਦਿਨ ਤੁਹਾਡਾ ਕੋਈ ਗਵਰਨਰ ਕੋ ਸੀਐਮ ਆ ਜਾਂਦਾ ਵਾ ਬਲਾਓ ਆਪਣੇ ਸੀਪੀ ਸਾਹਿਬ ਨੂੰ ਸਾਰਿਆਂ ਨੂੰ ਇੱਥੇ ਸਰ ਕੀ ਨਾਮ ਹੈ ਕੀ ਕਰਨਾ ਓ ਯਾਰ ਨਾਮ ਨੂੰ ਛੱਡੋ ਅਸੀਂ ਇੱਕ ਆਮ ਨਾਗਰਿਕਾਂ ਜਾਏ ਮੈਂ ਪਾਰਟੀ ਨਾਲ ਕਰਨ ਪਰ ਇੱਕ ਗੱਲ ਕਿ ਐਦਾਂ ਸ਼ਰਿਆਮ ਤੁਸੀਂ ਬੰਦੂਕਾ ਕੱਢੋਗੇ ਇਹ ਅਮਰ ਪੰਜਾਬ ਇਹ ਅਮਰਸਰ ਸ਼ਿਫਤੀ ਦਾ ਘਰ ਇੱਕ ਵਾਰ ਕੁਲ ਕੀ ਗੱਲ ਦੱਸਣੀ ਪਈ ਇਹ ਪਰਿਵਾਰ ਜੀ ਇੱਥੇ ਕਵਾਨਾ ਦੇ ਲੰਚ ਕਰ ਲੰਚ ਕਰ ਰਹੇ ਸੀ ਪੂੜੀਆਂ ਖਾ ਕੇ ਬਾਹਰ ਨਿਕਲੇ ਆਵਾ ਤਾਂ ਆਪਣੇ ਗੱਡੀ 'ਚ ਬੈਠਣ ਲੱਗੇ ਸਾਹਮਣੇ ਆ ਲੱਗੀ ਗੱਡੀ ਖੜੀ ਆ ਇਹ 'ਚ ਬੈਠਣ ਲੱਗੇ ਤਾਂ ਉਹਨੇ ਹੱਥ ਪਾਇਆ ਇਹ ਪਿੱਛੇ ਭੱਜੇ ਉਹ ਅੱਗੇ ਇੱਥੇ ਟਕਰਾਇਆ ਵਾ ਤਾਂ ਉਹਨੇ ਨਾਲ ਹੀ ਇਹਨਾਂ ਨੂੰ ਫੜਦੇ ਵੇਲੇ ਬੰਦੂਕਾ ਕਰਤੀ ਵੈਪਨ ਵੀ ਵੈਪਨ ਨਾਲ ਕੱਢਤਾ ਜੀ ਸ਼ਰਿਆਮ ਸਾਰੇ ਆ ਬੇ ਉੱਚੋ ਸਾਰੇ ਬੰਦੇ ਇੱਥੇ ਕਿੰਨੀ ਕਿੰਨੀ ਭਰੇ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਅਗਰ ਲਾਰੈਂਸ ਰੋਡ ਦੇ ਵਿੱਚ ਇਹ ਹਾਲਿਆ ਤਾਂ ਬਾਕੀ ਜਗ੍ਹਾ ਦੇ ਵਿੱਚ ਕੀ ਹੋਏਗਾ ਇਹ ਕਹਿੰਦੇ ਅਸੀਂ ਸਾਡਾ ਸ਼ਹਿਰ ਬੜਾ ਵਧੀਆ ਵਾ ਇਹ ਕਹਿੰਦੇ ਆ ਜੀ ਇਹ ਬਾਹਰੋਂ ਟੂਰਿਸਟ ਆਏ ਹੈ ਐਦਾਂ ਤੁਹਾਨੂੰ ਕੀ ਲੱਗਦਾ ਹੋ ਟੂਰਿਸਟ ਕਿਹਨਾ ਆਏਗਾ ਜੀ ਲੱਖਾਂ ਰੁਪਏ ਦਾ ਸਾਮਾਨ ਚਲਾ ਗਿਆ ਉਹਨਾਂ ਦੇ ਵਿਚਾਰਿਆਂ ਦਾ ਉਹਨਾਂ ਦੀ ਹੁਣੇ ਫਲਾਈਟ ਹੈ ਜਾਣ ਦੀ ਔਰ ਦੇਖੋ ਗੱਡੀਆਂ 에어ਪੋਰਟ ਚੱਲੀਆਂ ਔਰ ਦੇਖੋ ਔਰ ਦੇਖੋ ਘਮਾਉਣਾ ਟੋ ਵਾਲੇ ਬੰਦੇ ਘੁੰਮਣਦੇ ਆ ਇਹ ਕੀ ਕਰਨ ਦੇ ਇੱਥੇ ਇਹ ਪ੍ਰਸ਼ਾਸਨ ਦੀ ਨਲਕੀ ਸਮਝਦੇ ਤੁਸੀਂ ਵੀ ਇਹ ਪ੍ਰਸ਼ਾਸਨ ਇਹ ਪ੍ਰਸ਼ਾਸਨ ਭਗਵਾਨ ਜੀ ਨੂੰ ਡੁੱਪ ਮਰਨਾ ਚਾਹੀਦਾ ਸਵੇਰੇ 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 ਆ ਦੁਪਹਿਰ ਦਾ ਟਾਈਮ ਆ ਦੱਸੋ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕੀ ਪੋਜੀਸ਼ਨ ਆ ਤੁਹਾਡੀ ਇਹ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ ਸ਼੍ਰੀ ਰਾਮ ਗੁੰਡਾਗਰਦੀ ਲਾਣ ਆਰਡਰ ਦੀ ਧਜੀਆਂ ਉੱਡੀਆਂ ਪਈਆਂ ਤੁਹਾਡੀਆਂ ਇਹ ਕਹਾਂ ਸਮੇਂ

ਉਚਾਏ ਵੀ ਹੈ ਪਰ ابھی ਐਸਓਸੀ ਸਾਹਿਬ ਕੋ ਟਾਈਮ ਨਹੀਂ ਲੱਗਾ ਸ਼ਾਇਦ ਸੀਸੀਟੀਵੀ ਮੈਂ ਆਇਆ ਕੁਝ ਹਾਂ ਸੈਂਟੋਸ ਮੈਂ ਆਇਆ ਦਿਖ ਰਿਹਾ ਸਨੈਚ ਵੀ ਹੋ ਰਹੀ ਹੈ ਉਹ ਗਨ ਵੀ ਦਿਖਾ ਰਿਹਾ ਹੈ ਪ੍ਰੋਪਰ ਕਲੀਅਰ ਦਿਖ ਰਿਹਾ